ਪਰਾਉਂ ਤੂੰ ਸਾਡਾ ਧੱਕਾ ਮਾਰਦਾ ਧੱਕਾ ਨਹੀਂ ਮਾਰਿਆ ਤੇਰੇ ਵਾਸਤੇ ਵੀ ਆ ਜਾਣਾ ਹੈ ਤੁਹਾਡੇ ਵਾਸਤੇ ਵੀ ਜਾਣ ਆ ਰਿਹਾ ਮੈਨੂੰ ਸਵਾਲ ਕਰ ਦੇਣਾ 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ 19 ਚ ਤੁਸੀਂ ਇਹ ਜਾਣ ਖੜੇ ਤੁਸੀਂ ਹਾਰ ਗਏ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਵੀ ਨਹੀਂ ਮੈਂ ਮੰਨ ਗਿਆ ਮਤਲਬ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿੱਥੇ ਗਿਆ ਉਹ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਪੈ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦਿਓਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਫੱਟੋ ਆਰਐਸਐਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਵਾਦ ਦੇਵਾਂਗੇ ਪਰਵਾਨਾ ਦਿਓ ਜੀ ਭਰਾ ਨੂੰ ਧੱਕਾ ਨਹੀਂ ਮਾਰਨਾ ਭਰਾ ਨੂੰ ਸਾਡੇ ਵਿੱਚ ਧੱਕਾ ਨਹੀਂ ਮਾਰਦਾ ਧੱਕਾ ਨਹੀਂ ਮਾਰਦਾ